ਲੁਧਿਆਣਾ ਦੇ ਵਿੱਚ ਨਸ਼ੇ ਦੀ ਪੂਰਤੀ ਦੇ ਵਾਸਤੇ ਪੜ੍ਹੇ ਲਿਖੇ ਨੌਜਵਾਨ ਸਨੈਚਿੰਗ ਤੇ ਲੁੱਟ ਦੀਆਂ ਵਾਰਦਾਤਾਂ ਕਰਨ ਲੱਗ ਗਏ ਨੇ। ਪੁਲਿਸ ਨੇ ਪੱਖੋਵਾਲ ਰੋਡ ਤੇ ਸਨੈਚਿੰਗ ਕਰਨ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਬੀਤੀ ਰਾਤ ਦੋਨੋਂ ਬਦਮਾਸ਼ ਇੱਥੋਂ ਸਨੈਚਿੰਗ ਕਰ ਰਹੇ ਸੀ। ਪੁਲਿਸ ਨੇ ਇਹਨਾਂ ਦਾ ਮੈਡੀਕਲ ਕਰਵਾਇਆ। ਦਰਅਸਲ ਦੋਨੋਂ ਬਦਮਾਸ਼ ਜਦੋਂ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਬਾਈਕ ਤੇ ਨੱਸਣ ਲੱਗੇ ਤੇ ਬਾੜੇਵਾਲ ਰੋਡ ਦੇ ਕੋਲ ਟਾਇਰ ਫਿਸਲ ਗਿਆ, ਜਿਹਦੀ ਵਜ੍ਹਾ ਦੇ ਨਾਲ ਉਹਨਾਂ ਦੀ ਬਾਈਕ ਗਿਰ ਗਈ ਤੇ ਉਹ ਦੋਨੋਂ ਜ਼ਖਮੀ ਹੋ ਗਏ। ਇਹਨਾਂ ਬਦਮਾਸ਼ਾਂ ਦਾ ਪਿੱਛਾ ਕਰ ਰਹੀ ਪੁਲਿਸ ਨੇ ਇਹਨਾਂ ਨੂੰ ਦਬੋਚ ਲਿਆ। ਹਾਦਸੇ ਦੇ ਵਿੱਚ ਇੱਕ ਨੌਜਵਾਨ ਦਾ ਪੈਰ ਟੁੱਟ ਗਿਆ ਤੇ ਦੂਜੇ ਨੂੰ ਵੀ ਸੱਟਾਂ ਆਈਆਂ ਨੇ। ਸਿਵਲ ਹਸਪੀਟਲ ਦੇ ਵਿੱਚ ਇਹਨਾਂ ਬਦਮਾਸ਼ਾਂ ਦਾ ਮੈਡੀਕਲ ਕਰਵਾਉਣ ਤੋਂ ਬਾਅਦ ਪੁਲਿਸ ਕਰਮਚਾਰੀਆਂ ਦੀ ਮੌਜੂਦਗੀ ਦੇ ਵਿੱਚ ਇਹਨਾਂ ਝਪਟਮਾਰਾਂ ਨੇ ਆਪਣਾ ਜੁਰਮ ਕੈਮਰੇ ਦੇ ਸਾਹਮਣੇ ਕਬੂਲ ਕੀਤਾ। ਇਹਨਾਂ ਮੁਲਜ਼ਮਾਂ ਨੇ ਆਪਣਾ ਨਾਂ ਹਨੀ ਤੇ ਮੈਥਿਊ ਦੱਸਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਪਹਿਲੀ ਵਾਰ ਆਪਣੇ ਦੋਸਤ ਦਲਜਿੰਦਰ ਦੇ ਨਾਲ ਉਹ ਸਨੈਚਿੰਗ ਦੀ ਵਾਰਦਾਤ ਕਰਨ ਵਾਸਤੇ ਆਇਆ ਸੀ। ਅਚਾਨਕ ਬਾਈਕ ਦਾ ਟਾਇਰ ਸਲਿੱਪ ਹੋ ਗਿਆ, ਜਿਹਦੀ ਕਾਰਨ ਉਹ ਪੁਲਿਸ ਦੇ ਕਾਬੂ ਵਿੱਚ ਆ ਗਏ। ਹਨੀ ਦਾ ਕਹਿਣਾ ਹੈ ਕਿ ਉਹ ਪੜ੍ਹਿਆ ਲਿਖਿਆ ਨੌਜਵਾਨ ਹੈ, ਉਸਨੇ ਡਿਪਲੋਮਾ ਕੀਤਾ ਹੋਇਆ ਹੈ, ਪਰ ਨਸ਼ੇ ਦੀ ਲਤ ਦੇ ਕਾਰਨ ਉਹ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਗਿਆ। ਉਸ ਦੇ ਸਾਥੀ ਦਲਜਿੰਦਰ ਦੇ ਖਿਲਾਫ ਚਾਰ ਮਾਮਲੇ ਪਹਿਲਾਂ ਤੋਂ ਹੀ ਦਰਜ ਨੇ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਦੋਸ਼ੀਆਂ ਦੀ ਪਹਿਚਾਣ ਹਨੀ, ਮੈਥਿਊ ਤੇ ਦਲਜਿੰਦਰ ਦੇ ਰੂਪ ਵਿੱਚ ਹੋਈ ਹੈ ਔਰ ਪੁਲਿਸ ਹੁਣ ਇਹਨਾਂ ਦੇ ਅੱਗੇ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮੁਲਜ਼ਮਾਂ ਨੂੰ ਪਹਿਚਾਣ ਲਿਆ ਗਿਆ ਹੈ। ਇਹ ਹਨੀ, ਮੈਥਿਊ ਤੇ ਦਲਜਿੰਦਰ ਸਿੰਘ ਨੇ ਔਰ ਹੁਣ ਇਹਨਾਂ ਦੇ ਖਿਲਾਫ ਅੱਗੇ ਕਾਰਵਾਈ ਕੀਤੀ ਜਾਵੇਗੀ।